ਸੱਚੇ ਦਰਬਾਰ ਦੀ।
ਜੈ ਹੋ।
ਹੁਣ ਇਹ ਅਰਜੀ ਪਤਾ ਕੀ ਆ ਵੀ ਬਾਬਾ ਮੇਰੀ ਬਹੂ ਬਾਗੀ ਰੁੱਸ ਕੇ ਆਊਗੀ ਕਿ ਨਾ। ਵਧੀਆ ਗੱਲ ਆ ਯਾਰ, ਖਬਰਾਂ ਬਾਬਾ ਬੁਲਾ ਲਿਆਵੇ, ਕੋਈ ਵੱਡੀ ਗੱਲ ਨਹੀਂ ਹੈਗੀ।
ਹਾਂ, ਆ ਜਾਓ ਭਾਈ।
ਕਿਸੇ ਦੇ ਬੱਚਾ ਰੁੱਸ ਕੇ ਵਗ ਗਿਆ, ਆਪਾਂ ਨੇ ਉਹਨੂੰ ਬੁਲਾਉਣਾ ਹੈ। ਉਹ ਇੱਥੇ ਕਿਹੜਾ ਕੋਈ ਮੁੱਲ ਲੱਗਦਾ ਹੈ? ਜੇ ਮੈਂ ਨਾ ਗੱਦੀ ਦੇ ਕਣ ਕੱਢਣ ਲੱਗ ਜਾ, ਮੈਂ ਸਹੀ ਗੱਲ ਦੱਸਾਂ, ਮੈਂ ਪੰਜ ਸੌ ਤੋਂ ਘੱਟ ਕਣ ਨਹੀਂ ਕੱਢਦਾ।
ਜੈ ਹੋ।
ਸੋਨੂੰ ਤਾਂ ਫ੍ਰੀ ਦੀ ਫੰਡ ਮਿਲਿਆ ਹੋਇਆ।
ਧੰਨ।
ਹੁਣ ਮੈਨੂੰ ਚਾਹ ਕੌਣ ਪੀਊਗਾ? ਚਾਹ ਵੀ ਮਾਰੂ ਪੀਣੀ ਹੈ ਮੈਂ। ਅਵਤਾਰ ਖੜਾ ਹੋ ਜਾ, ਮਾਰੂ ਚਾਹ ਬਣਾ ਦੇ ਮੇਰੀ। ਕਿਹੜਾ ਪਿੰਡ ਹੈ ਬੇਬੇ? ਇੱਥੇ ਹੀ ਹੈ। ਨੌ ਬਾਗੀ ਕਿੰਨਾ ਟਾਈਮ ਹੋ ਗਿਆ? ਦੋ ਸਾਲ ਹੋ ਗਏ। ਮੁੰਡਾ ਕਿੱਥੇ ਹੈ?
ਮੁੰਡਾ ਵੀ ਨਾਲ ਹੀ ਹੈ, ਪੋਤਾ ਵੀ ਨਾਲ ਹੀ।
ਪੋਤਾ ਵੀ ਲੈ ਗਈ। ਹੁਣ ਤੈਨੂੰ ਨੂੰਹ ਜ਼ਿਆਦਾ ਆਉਂਦੀ ਹੈ ਜਾਂ ਪੋਤਾ ਜ਼ਿਆਦਾ ਆਉਂਦਾ ਹੈ?
ਦੋਨੇ ਯਾਦ ਹੁੰਦੇ
ਦੋਨੇ ਆ। ਵੀ ਬਾਪੂ ਐ ਨਾ ਕਰ ਯਾਰ, ਸਾਨੂੰ ਲਿਆ ਕੇ ਦੇ। ਯਾਰ ਪੁੱਤ ਤਾਂ ਤੁਹਾਡਾ ਲੈ ਗਈ ਸੀ, ਥੋੜਾ ਜਿਹਾ ਪਰਿਵਾਰ ਕੱਬਾ ਮਿਲ ਗਿਆ ਸਾਨੂੰ। ਕੋਈ ਨਹੀਂ, ਕੁਛ ਨਹੀਂ ਹੁੰਦਾ, ਭੱਜ ਬਈ।
ਆਇਓ।
ਗੱਲ ਸੁਣ ਸਰਦਾਰਾ, ਤੇਰੇ ਪੁੱਤ 'ਚ ਕੋਈ ਕਸੂਰ ਨਹੀਂ, ਕਸੂਰ ਤੇਰੀ ਨੂੰਹ 'ਚ ਵੀ ਨਹੀਂ। ਕਸੂਰ ਪਤਾ ਕੀ 'ਚ ਹੈ? ਤੁਹਾਡੀ ਕੁੜਮਣੀ 'ਚ ਹੈ।
ਵੀ ਹੈ ਬਾਬਾ ਗੱਲ।
ਠੀਕ ਹੈ, ਬੱਚੇ ਦੋਨੇ ਸਹੀ ਨੇ, ਰਹਿ ਕੇ ਰਾਜੀ ਨੇ, ਪਰ ਉਹ ਮਾਂ ਦੀ ਧੀ ਪਤਾ ਨਹੀਂ ਬੁੜੇ ਨਾਲ ਲੜਾਈ ਹੈ ਉਹਦੀ, ਤੇਰਾ ਕੁੜਮੀ ਹੈ, ਪਤਾ ਨਹੀਂ ਉਹ ਹੀ ਜੀ ਹੈ, ਉਹਨੂੰ ਤਕਲੀਫ ਹੈਗੀ ਹੈ।
ਵੀ ਗੱਲ ਹੈ। ਨਹੀਂ ਬਾਬਾ, ਬੁੜਾ ਤਾਂ ਹੈ ਨਹੀਂ, ਬੁੜਾ ਤਾਂ ਹੈ ਨਹੀਂ।
ਬਾਬਾ ਕਹਿੰਦਾ ਪਹਿਲਾਂ ਉਹਨੂੰ ਗੁੰਨ ਫੜ ਕੇ ਕੀ ਕਹਿੰਦੀ ਹੈ ਉਹ।
ਜੈ ਹੋ। ਆਇਓ।
ਭੱਜ ਕੀ ਕਹਿੰਦਾ।
ਉਹ ਚਿੱਟੀ ਪੱਗ ਵਾਲਿਆ ਲਾਜਾ ਸ਼ਰਮਾ ਨੇ ਤੈਨੂੰ, ਚਿੱਟੀ ਪੱਗ ਵਾਲਿਆ ਲਾਜਾ ਸ਼ਰਮਾ ਨੇ ਤੈਨੂੰ, ਚਿੱਟੀ ਪੱਗ ਵਾਲਿਆ
ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਗੰਢ ਜੋੜਾ ਜਾਂਦਾ ਕਿੱਥੇ ਹੈ?
ਲੱਲੂਆਣੇ ਵਾਲੇ ਬਾਬਾ।
ਬੱਲੂਆਂ ਨੇ ਸਿੱਧਾਂ ਤੇ ਜਾਂਦਾ ਹੈ।
ਹਾਂ, ਸਿੱਧਾ ਕੋਈ ਦੇ ਬਾਬਾ।
ਆਪਣੇ ਇਹ ਬੱਚੇ ਗੰਢ ਜੋੜਾ ਲੈ ਕੇ ਗਏ ਸੀ ਕਿਉਂ ਬਾਈ?
ਬਾਬਾ ਦਿੱਤੇ ਨਹੀਂ। ਬਾਬਾ, ਪਹਿਲਾਂ ਮੇਰਾ ਨੀ ਦਿੱਤਾ ਕਿਸੇ ਨੇ, ਮੈਂ ਤੈਨੂੰ ਸਹੀ ਗੱਲ ਦੱਸਦੀ ਆ। ਪਹਿਲਾਂ ਉਹਨਾਂ ਕਿਸੇ ਨੇ ਮੇਰਾ ਨੀ ਦਿੱਤਾ। ਜੇ ਕੋਈ ਮੇਰਾ ਦਿੰਦਾ ਮੈਨੂੰ ਫੇਰ ਹੀ ਪਤਾ ਲੱਗਦਾ ਵੀ ਗੰਢ ਜੋੜਾ ਜਾਂਦਾ। ਜੇ ਕੋਈ ਮੇਰਾ ਦਿੰਦਾ ਸੱਸ ਸਹੁਰਾ ਗੰਢ ਜੋੜਾ ਜਾਂ ਕੋਈ ਵੀ ਦਿੰਦਾ, ਮੈਨੂੰ ਫੇਰ ਹੀ ਪਤਾ ਲੱਗਦਾ ਹੁੰਦਾ ਵੀ ਭੇਲੀ ਚੜ੍ਹਦੀ ਹੈ ਜਾਂ
ਬਹੁਤ ਵੱਡੀ ਕੁੰਡੀ ਹੈ ਸਰਦਾਰਾ, ਇੱਕ ਤਾਂ ਇਹ ਚੀਜ਼ ਦੀ, ਠੀਕ ਹੈ।
ਜੇ। ਠੀਕ ਹੈ ਬਾਬਾ।
ਦੂਜਾ ਕੀ ਹੈ ਨਾ, ਪਰਿਵਾਰ ਦੇ ਵਿੱਚ ਸਾਰੇ ਜੀਆਂ ਦਾ ਦਿਮਾਗ ਸੁੰਨ ਹੈ।
ਹਾਂ ਬਾਬਾ, ਸੁਣਨਾ ਜਮਾ।
ਦਿਮਾਗ ਸੁੰਨ ਪਤਾ ਕਿਹਨੂੰ ਕਹਿੰਦੇ ਸਰਦਾਰਾ?
ਹਾਂ,
ਦੇਖ, ਆਪਾਂ ਸਾਰੇ ਛੋਟੇ ਵੱਡੇ ਆ, ਆਪਦੇ ਘਰ ਵਾਸਤੇ ਹਰੇਕ ਤੁਰਿਆ ਫਿਰਦਾ ਹੈ, ਠੀਕ ਹੈ, ਪਰ ਤੁਹਾਡਾ ਪਰਿਵਾਰ ਭੋਲਾ ਇਹੋ ਜਿਹਾ ਲੋਕਾਂ ਪਿੱਛੇ ਤੁਰਿਆ ਫਿਰਦਾ ਹੈ।
ਹਾਂ ਬਾਬਾ, ਹਾਂ।
ਤੁਹਾਨੂੰ ਘਰ ਦੀ ਟੈਨਸ਼ਨ ਘੱਟ ਹੈ, ਲੋਕਾਂ ਦੀ ਵੱਧ ਹੈ।
ਵੱਧ ਹੋ ਜਾਂਦੀ ਆ।
ਠੀਕ ਹੈ, ਇਸ ਕਰਕੇ ਕੀ ਹੈ ਨਾ, ਤੁਹਾਡਾ ਤਾਣਾ ਪੇਟਾ ਤਾਂ ਵੈਸੇ ਹਿੱਲਿਆ ਤਾਂ ਕਿਸੇ ਕਰ ਕਰੀਏ ਕਰਕੇ ਹੋਇਆ, ਠੀਕ ਹੈ, ਪਰ ਮੇਰੇ ਕੋਲੇ ਅਰਜੀ ਉਹ ਬੱਚੇ ਨੂੰ ਲਿਆਉਣ ਦੀ ਹੈ। ਹੁਣ ਉਹ ਕੁੜਮਣੀ ਆ ਜਿਹੜੀ ਨਾ, ਉਹ ਹੈਗੀ ਆ ਪੂਰੀ, ਮੈਂ ਕਹਿੰਦਾ ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਪਤਾ ਨਹੀਂ ਕਿੰਨੇ ਕੁ ਚਲਿੱਤਰ ਨੇ ਉਹ 'ਚ।
ਹਾਂ ਬਾਬਾ, ਇਹੀ ਆ।
ਬਾਈ ਪਾਣੀ ਪੀਂ ਪਲੀਜ਼।
ਚਾਦਰਾ ਪਾਉਂਦਾ ਬੁੜਿਆ, ਕੁੜਮਣੀ ਨਾ ਘੇਰੀ ਗਈ ਤੇ ਤੋਂ ਕੀ ਫਾਇਦਾ ਹੋਇਆ ਮੈਨੂੰ ਐਂ ਦੱਸ।
ਠੰਡਾ ਜਾਂ ਠੰਡਾ ਲੈ ਲਈ।
ਚਾਦਰਾ ਤਾਂ ਹੁਣ ਲੱਗ
ਸਮਝੇਗਾ ਤਾਂ ਇਹਦਾ ਸ਼ਿਕਾਰ ਹੀ ਨਿਗਾਤਾ ਹੱਥ ਚੋਂ ਸਾਰਾ। ਬੰਦ ਕੀ ਕਹਿੰਦਾ।
ਉਹ ਤੈਨੂੰ ਦੇਖ ਲੋਰੀ।
ਸਰਦਾਰਾ, ਦੋ ਵਾਰੀ ਤਾਂ ਉਹ ਜਨਾਨੀ ਨੇ ਨਾ ਪਹਿਲਾਂ ਕਿਸੇ ਦਾ ਘਰ ਉਜਾੜਿਆ, ਹੁਣ ਤੀਜੀ ਵਾਰੀ ਤੇਰੇ ਘਰ ਨੂੰ ਲੱਗੀ ਹੋਈ ਆ ਉਹ, ਸਮਝ ਗਿਆ?
ਉਹ ਬਾਈ ਪਾਣੀ ਦੀ ਘੁੱਟ ਪਿਆ ਦੋ।
ਵੈਸੇ ਮੇਰਾ ਕੋਈ ਪੱਟ ਦਾ ਰੌਲਾ ਤਾਂ ਹੈ ਨਹੀਂ, ਪਰ ਤੈਂ ਸਭਾ ਜਾ ਕੇ ਅਰਜੀ ਪਾਈ ਹੈ, ਇਹ ਸਭਾ ਦਾ ਮੁੱਲ ਮੈਂ ਜ਼ਰੂਰ ਮੋੜੂ। ਇਹ ਮੁੱਲ ਕੀ ਹੈ ਨਾ, ਤੇਰੀ ਨੂੰਹ ਤੇਰੇ ਘਰੇ ਆਊਗੀ, ਪਰ ਮੇਰਾ ਬੋਲ ਯਾਦ ਰੱਖੀ, ਉਹ ਜਨਾਨੀ ਦੋ ਹਜ਼ਾਰ ਸਤਾਈ ਤੋਂ ਨਾ ਲੈ ਕੇ ਦੋ ਹਜ਼ਾਰ ਤੀਹ ਤੱਕ ਜੇ ਨਾ ਮੰਜੇ ਤੇ ਰਹੀ ਤਾਂ ਮੈਨੂੰ ਫਕੀਰ ਕਹਿ ਕੇ ਨਾ ਬੁਲਾਈ,
ਕੀ ਬਾਤ ਹੈ ਬਾਈ।
ਸਮਝ ਗਏ? ਕਿਉਂ? ਕਿਉਂਕਿ ਉਹਨੇ ਇਹੋ ਜਿਹਾ ਪੁੱਠਾ ਸਿੱਧਾ ਤਾਣਾ ਪੁੱਠਾ ਮੁੜਿਆ ਹੋਇਆ ਹੈ, ਉਹ ਜਿਹੜੇ ਸਿਆਣਿਆਂ ਦੇ ਹੱਥ ਤੇ ਚੜੀ ਹੋਈ ਹੈ ਨਾ, ਉਹ ਸਿਆਣੇ ਹੀ ਉਹਨੂੰ ਮੰਨਣਗੇ।
ਜੈ ਹੋ।
ਤੁਹਾਡੇ ਸਾਰੇ ਪਰਿਵਾਰ ਦੇ ਕਰ ਕਰੀਏ ਨੂੰ ਲੱਗੀ ਹੋਈ ਆ ਉਹ, ਸਮਝ ਗਏ? ਉਹ ਬੰਦੇ ਉਹਨੂੰ ਇਹ ਮੰਨਣਗੇ। ਤੁਹਾਡਾ ਬੱਚਾ ਮੈਂ ਤੁਹਾਡੇ ਘਰੇ ਲਿਆ ਦੂੰ, ਪੱਟ ਲਿਆਊਂ, ਕੋਈ ਗੱਲ ਨਹੀਂ, ਉਹ ਮੇਰੇ 'ਚ ਪਾਵਰ ਹੈਗੀ ਹੈ, ਠੀਕ ਹੈ?
ਬਾਬਾ ਇਹ ਤਾਂ ਇਹੀ ਮੰਗ ਮੰਗ।
ਸਿੱਧਾ ਤੇ ਜਾਣਾ ਹੈ, ਬਾਬਾ ਸਾਡੇ ਘਰੇ ਬੱਚਾ ਲਿਆ ਦੇ, ਜਿਹੋ ਜਿਹਾ ਕੋਈ ਤੇਰੀ ਰਜ਼ਾ, ਤੇਰੀ ਰਹਿਮਤ, ਤੇਰੀ ਕੋਈ ਮਰਿਆਦਾ ਹੈ, ਉਹ ਅਸੀਂ ਬੱਚਿਆਂ ਨੂੰ ਲਿਆ ਕੇ ਤੇਰੇ ਦਰਬਾਰ ਤੇ ਆਵਾਂਗੇ। ਇੱਕ ਕੰਮ। ਦੂਜੀ ਗੱਲ ਮੈਨੂੰ ਹੋਰ ਦੱਸ ਦੇ, ਦੋ ਜੌੜੀਆਂ ਮੱਡੀਆਂ ਕਿੱਥੇ ਨੇ?
ਜੋੜੀ ਬਾਬਾ ਇੱਥੇ ਤਾਂ ਹੈਗੀ ਇਹ ਤਾਂ ਸਾਡੇ।
ਕਿੱਥੇ? ਕਿੰਨਾ ਟਾਈਮ ਹੋ ਗਿਆ?
ਮੇਰੀ ਜ਼ਿੰਦਗੀ ਤੋਂ ਪਹਿਲਾਂ ਦੀ, ਮੇਰੇ ਅੰਬਾ ਵੇਲੇ ਦੇ ਲੱਗਾ।
ਉਹ ਪਤਾ ਹੈ ਵੀ ਉੱਥੇ ਹੈਗੀਆਂ ਨੇ? ਤੁਸੀਂ ਜਾਂਦੇ ਹੋ ਉੱਥੇ?
ਹਾਂ ਬਾਬਾ, ਜਾਂਦੇ ਆ ਦਵਾਈ ਦਵਾਈ ਨੂੰ ਜਾਂਦੇ ਹੁੰਦੇ ਆ।
ਫਿਰ ਮੈਂ ਵੀ ਹੁਣ ਜਾਣਾ ਤੇ ਹਟ ਗਿਆ।
ਇਹ ਹਟ ਗਿਆ, ਹੁਣ ਮੁੰਡੇ ਵਗ ਜਾਂਦੇ ਨੇ।
ਨਾ, ਦਿਲੋਂ ਅਰਦਾਸ ਕਰਨੀ ਉਹਨਾਂ ਬਜ਼ੁਰਗਾਂ ਅੱਗੇ, ਠੀਕ ਹੈ? ਕਿਉਂਕਿ ਤੁਹਾਡਾ ਪਿੱਛਾ ਨਾ ਕਿਸੇ ਹੋਰ ਪਿੰਡ ਦਾ ਹੈ।
ਹਾਂ ਬਾਬਾ, ਧੌਲੇ ਦਾ ਪਿੰਡ।
ਹਾਂਜੀ, ਠੀਕ ਹੈ, ਉੱਥੇ ਅਰਦਾਸ ਕਰਨੀ ਹੈ ਵੀ ਬਾਬਾ ਘਰ ਵਸਦਾ ਕਰਦੇ, ਐ ਨਾ ਕਰ, ਠੀਕ ਹੈ? ਚਾਹੇ ਜਿਸ ਤੇਰੀ ਕੋਈ ਰਜਾ ਨਵਾਜੀ ਅਸੀਂ ਤੈਨੂੰ ਦੇਵਾਂਗੇ। ਤੁਹਾਡੇ ਦੋ ਕੰਮ ਨੇ ਕਰਨ ਵਾਲੇ। ਤੀਸਰਾ ਕੰਮ ਕਰਨਾ ਕੀ ਹੈ? ਡੇਲੀ ਸਵੇਰੇ ਉੱਠਣਾ ਮਾਈ, ਸਵਾ ਪੰਜ ਕਿਲੋ ਚੌਲ ਲਿਆ ਕੇ ਰੱਖਣੇ ਨੇ। ਉਹ ਸਵਾ ਪੰਜ ਕਿਲੋ ਚੌਲਾਂ ਨੂੰ ਕੀ ਕਰਨਾ ਨਾ, ਖੰਡ, ਘਿਓ ਤੇ ਕੇਸਰ ਰਲਾ ਕੇ ਰੱਖ ਲੈਣਾ। ਕੇਸਰ ਦੀਆਂ ਦੋ ਡੱਬੀਆਂ ਲੈ ਆਇਓ, ਉਹਨਾਂ ਦੇ ਕੇਸਰ ਦਾ ਹੱਥ ਲਾ ਦਿਓ। ਡੇਲੀ ਸਵੇਰੇ ਉੱਠ ਕੇ ਤੁਹਾਡੀ ਇੱਕ ਪਰਿਵਾਰ ਦੀ ਡਿਊਟੀ ਲਾ ਲਓ, ਆਪਾਂ ਨਹਿਰ 'ਚ ਇੱਕ ਮੁੱਠੀ ਪਾ ਕੇ ਆਣੀ ਆਣੀ ਹੈ। ਮੈਂ ਦੇਖਾਂ ਤੇਰਾ ਘਰ ਨਾ ਵਸੇ।
ਸਾਡੇ ਤਾਂ ਬਾਹਰ ਸਾਡੇ ਤਾਂ ਬਾਹਰ 'ਚ ਹੀ ਆ ਬਾਬਾ।
ਬਸ ਸਭ ਤੋਂ ਵਧੀਆ, ਠੀਕ ਹੈ। ਸਵਾ ਪੰਜ ਕਿਲੋ ਚੌਲ ਆਪਾਂ ਨੇ ਸਰਦਾਰਾ ਸਵਾ ਮਹੀਨੇ 'ਚ ਖਤਮ ਕਰਨੇ ਨੇ। ਸਵਾ ਮਹੀਨੇ ਦੇ ਅੰਦਰ ਅੰਦਰ ਤੇਰਾ ਘਰ ਬਸੂਗਾ, ਚਾਹੇ ਉਹ ਜਿੱਥੇ ਮਰਜ਼ੀ ਭੱਜ ਲੇ, ਉਹ ਕੁੜੀ ਆਪਣੇ ਆਪ ਕਹੂਗੀ ਮੈਂ ਤਾਂ ਫਰਮਾਈ ਜਾਣਾ ਹੈ। ਸਮਝ ਗਿਆ? ਉਹ ਬੰਨੀ ਹੋਈ ਹੈ ਪੁੱਤਰ, ਉਹ 'ਚ ਕਸੂਰ ਨਹੀਂ ਹੈ ਬੱਚੇ 'ਚ, ਤੁਸੀਂ ਉਹ ਤੋਂ ਨਫ਼ਰਤ ਕਰੋ, ਉਹ ਮਜਬੂਰ ਹੈ, ਠੀਕ ਹੈ।
ਮੈਂ ਮਜਬੂਰ ਆ ਬਾਬਾ।
ਉਹ
ਮੈਨੂੰ ਆਟੋ ਆਟੋ ਕੇ ਵੀ ਕਿਹਾ ਬਾਬਾ ਉਹਨੇ, ਕਹਿੰਦੀ ਮੈਂ ਜਾ ਨਹੀਂ ਸਕਦੀ, ਮੈਂ ਮੇਰੀ ਮਾਂ ਦੀ ਹੋਵਾ, ਮੈਂ ਜਾ ਕੇ ਬਾਬਾ।
ਹਾਂ ਬਸ ਉਹ ਕੋਈ ਗੱਲ ਨਹੀਂ, ਆਪਣੇ ਘਰੇ ਆ ਜਾਊਗੀ, ਘਰ ਬਸੂਗਾ, ਉਹਨੂੰ ਮੈਂ ਖਿੱਚ ਕੇ ਲੈ ਕੇ ਆਊਂ। ਤੇਰਾ ਕੰਮ ਸਵਾ ਪੰਜ ਕਿਲੋ ਚੌਲਾਂ ਨੂੰ ਸਵਾ ਮਹੀਨੇ 'ਚ ਨਹਿਰ 'ਚ ਖਤਮ ਕਰਨਾ ਹੈ,
ਬਾਬਾ ਕਰੂ ਇਹ।
ਠੀਕ ਹੈ। ਕੋਈ ਟੂਣਾ ਨਹੀਂ ਕਰਨਾ, ਕੋਈ ਟਾਮਣ ਨਹੀਂ ਕਰਨਾ, ਕੁਛ ਨਹੀਂ ਕਰਨਾ, ਸਿੱਧਾ ਤੇ ਜਾਇਆ ਆਉਣਾ, ਬਾਬੇ ਮੂਹਰੇ ਅਰਦਾਸ ਕਰਿਆ ਆਉਣੀ ਆ ਵੀ ਬਾਬਾ ਜਦੋਂ ਬੱਚੇ ਘਰੇ ਆ ਗਏ ਤੇਰੇ ਗੰਢ ਜੋੜ ਦੀ ਰਸਮ ਅਸੀਂ ਦੇਵਾਂਗੇ। ਉਹ ਜਿਹੜੇ ਮਗਰ ਮੱਡੀਆਂ ਦੋ ਫਕੀਰ ਖੜੇ ਨੇ, ਉਹਨਾਂ ਨੂੰ ਕਹਿ ਦੇਣਾ ਬਾਬਾ ਤੇਰੇ ਅਸੀਂ ਦੋਨੇ ਬੱਚਿਆਂ ਨੂੰ ਲੈ ਕੇ ਆਵਾਂਗੇ, ਸਾਡੀ ਲਾਜ ਰੱਖ ਦੇ।
ਬਾਬਾ ਜਾਇਆ ਮੈਂ ਇੱਥੋਂ ਉੱਥੇ ਵੀ ਜਾਇਆ ਆਵਾਂਗੇ।
ਸਮਝ ਗਿਆ? ਇੰਨੇ ਹੀ ਕੰਮ ਕਰਨਾ। ਤੇਰੇ ਘਰੇ ਕੀ ਹੈ ਸਰਦਾਰਾ, ਘਰ ਕਰੀਏ ਦਾ ਬਹੁਤ ਵੱਡਾ ਗੜ ਬੰਨਿਆ ਹੋਇਆ ਹੈ,
ਹਾਂ ਬਾਬਾ ਆਈ ਆ।
ਸਮਝ ਗਿਆ? ਉਰੇ ਰੱਖ ਦੇ। ਤੁਹਾਡੇ ਘਰ ਕਰੀਏ ਕਰਕੇ ਘਰ ਖਰਾਬ ਹੋਇਆ, ਠੀਕ ਹੈ। ਰਹਿੰਦਾ ਖੁੰਦਾ ਦਾ ਆਲਾ ਦਾਲਾ ਹੋ ਗਿਆ, ਇੱਕ ਹੋਰ ਰਹਿੰਦੀ ਖੁੰਦੀ ਹੋਰ ਛੇੜ ਲਈ ਤੁਸੀਂ ਨੇ। ਤੁਹਾਡੇ ਦਾ ਤੁਹਾਡੀ ਕੁੜਮਣੀ ਦੀ ਜ਼ੋਰ ਲਾ ਰੱਖਿਆ, ਸਮਝ ਗਿਆ?
ਹਾਂ, ਲਾ ਰੱਖਿਆ ਬਾਬਾ।
ਉਹ ਉੱਥੋਂ ਮਸਲਾ ਉਲਝਿਆ ਹੋਇਆ ਹੈ, ਉਹ ਆਪਾਂ ਬੰਦ ਕਰ ਦਾਂਗੇ ਅੱਜ ਤੋਂ। ਤੂੰ ਕੱਲ ਨੂੰ ਚੌਲ ਨਹੀਂ ਬੀਬੀ, ਯਾਦ ਕਰੇਂਗੀ ਵੀ ਕਿਸੇ ਫਕੀਰ ਨੇ ਕੋਈ ਹੁਕਮ ਦਿੱਤਾ ਸੀ।
ਚੌਲ ਘਰੇ ਪਏ ਨੇ ਜੇ ਉਹ ਜੋਗ ਲਈ।
ਹਾਂ ਕੋਈ ਚੱਕਰ ਨਹੀਂ, ਉਹਨੂੰ ਜੋਖ ਨਹੀਂ, ਸਵਾ ਪੰਜ ਕਿਲੋ ਪੂਰੇ ਕਰ ਲਿਓ।
ਚੌਲ ਤੇ ਕੇਸਰ।
ਹਾਂ ਚੌਲ, ਖੰਡ, ਕੇਸਰ ਰਲਾ ਕੇ ਰੱਖ ਲੈਣਾ, ਉਬਾਲਣੇ ਨਹੀਂ ਹੈਗੇ ਆਪਾਂ ਨੇ, ਇਹ ਐਂ ਪਾਣੇ ਨੇ ਬਸ, ਰੋਜ਼ ਇੱਕ ਮੁੱਠੀ ਪਾ ਲੈਣੀ ਹੈ।
ਰੋਜ਼ ਇੱਕ ਮੁੱਠੀ।
ਮੈਂ ਜਾਣਾ ਤੇ ਮੇਰਾ ਕੰਮ ਜਾਣਾ।
ਇੱਕ ਨਾ ਬਾਬਾ, ਮੇਰਾ ਪੋਤਾ ਛੋਟਾ ਤੇ ਉਹ ਢਿੱਲਾ, ਉਹ ਜ਼ਿਆਦਾ ਢਿੱਲਾ ਹੋਇਆ, ਉਹਦੇ ਬਾਰੇ ਬਾਬਾ।
ਜੀ ਜੀ, ਉਹ ਚਿੱਠੀ ਆਊਗੀ ਆਪਾਂ ਉਦੋਂ ਪੁੱਛ ਲਾਂਗੇ। ਆਹ ਚਿੱਠੀ ਹਜੇ ਇਸ ਚੀਜ਼ ਦੀ ਸੀ ਕਿਉਂ ਮੇਰੀ ਇੱਥੇ ਕੀ ਹੈ ਨਾ, ਉਹ ਮਹਾਤਮਾ ਦੀ ਪੱਗ ਨੂੰ ਲਾਜ ਲੱਗਦੀ ਹੈ ਜੇ ਕੰਮ ਨਾ ਹੋਇਆ। ਮੈਂ ਉਹਨਾਂ ਮੂਹਰੇ ਅਰਦਾਸ ਕਰਕੇ ਤੁਰਦਾ ਉਹਨਾਂ, ਬਾਬਾ ਆ ਜੀਵ ਨੂੰ ਤਾਂ ਬੋਲੀ ਜੇ ਕਰੇਗਾ, ਠੀਕ ਹੈ, ਨਹੀਂ ਮੈਨੂੰ ਲੋੜ ਨਹੀਂ ਹੈ। ਸਵਾ ਮਹੀਨੇ ਦਾ ਟਾਈਮ ਦਿੱਤਾ ਤਾਂ ਸਵਾ ਮਹੀਨੇ ਹੀ ਹੈ ਸਰਦਾਰਾ। ਹੋ ਸਕਦਾ ਉਹ ਵੀਹ ਦਿਨਾਂ ਨੂੰ ਵੀ ਆ ਜੇ, ਹੋ ਸਕਦੀ ਤੇਰੇ ਉਹ ਦਸ ਦਿਨਾਂ ਨੂੰ ਆ ਜੇ, ਹੋ ਸਕਦੀ ਤੇਰੇ ਉਹ ਤੀਹ ਦਿਨਾਂ ਨੂੰ ਆ ਜੇ, ਪਰ ਤੁਹਾਡੇ ਘਰੇ ਉਹ ਕੁੜੀ ਆਊਗੀ, ਠੀਕ ਹੈ। ਆ ਕੇ ਬਾਈ ਪਰਿਵਾਰ ਨੂੰ ਸਾਂਭਣਾ, ਅੱਗੇ ਤੋਰਨਾ, ਉਹ ਤੁਹਾਡੇ ਸਾਰੇ ਹੈ।
ਹਾਂ, ਠੀਕ ਆ ਬਾਬਾ ਉਹ ਤਾਂ।
ਸਮਝੇ ਆ ਬਾਈ? ਇੰਨੀ ਦਾਤੇ ਦਾ ਹੁਕਮ ਦੀ ਉਹ ਮੈਂ ਤੁਹਾਨੂੰ ਵਰਤਾਤਾ। ਟੇਕੋ ਮੱਥਾ ਤੇ ਬਹਿ ਜਾਓ। ਬਸ ਬਾਈ।
ਆ ਜਾ ਬਈ। ਉਹ ਤੈਨੂੰ ਦੇ ਕੇ ਲੋਰੀਆਂ, ਆ ਬਾਬਾ ਦੇ ਕੇ ਲੋਰੀਆਂ, ਉਹ ਤੈਨੂੰ ਦੇ ਕੇ ਲੋਰੀਆਂ ਸੱਦਦਾ।